ਕਿੰਨੀ ਸੋਹਣੀ ਲੱਗਦੀ ਹੈ ਨਾ?
ਹੂੰ।
ਆਜੋ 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 ਆਜੋ, ਕਿੱਧਰ ਜਾਣੀ ਹੋ? ਚੱਲੇ ਹਮਾਰੀ ਗਾੜੀ, ਚੱਲੇ ਹਮਾਰੀ ਗਾੜੀ, ਚੱਲੇ ਹਮਾਰੀ ਗਾੜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਆ ਆਪਣੇ ਘਰੇ ਦੋ ਪੌਦੇ ਪੈਣਗੇ ਤੇ ਬਾਕੀ ਤਾਂ ਮੈਂ ਖੇਤ ਲਾਇਆ ਸੀਗਾ, ਹੁਣ ਹੋਰ ਕਿਤੇ ਜਗ੍ਹਾ ਹੈ ਨਹੀਂ ਲਾਉਣ ਨੂੰ। ਆਹ ਉਰੇ ਲਾਤਾ ਆਪਾਂ ਨੇ ਬੋਰਡ ਮਾਤਾ ਰਾਣੀਆਂ ਕੋਲ। ਆ ਇੱਧਰ ਮਾਤਾ ਰਾਣੀ ਆ ਗਈਆਂ, ਮੇਲੀ ਲੱਗਦੀ ਹੁੰਦੀ ਆ ਉਰੇ। ਤੇ ਆ ਮੂਹਰੇ ਪਾਰਕ ਬਣਿਆ ਹੋਇਆ, ਪਾਰਕ ਬਹੁਤ ਸੋਹਣਾ ਬਣਾਇਆ ਹੋਇਆ। ਆ ਇੱਥੇ ਬੋਰਡ ਹੀ ਬੋਰਡ ਲੱਗੇ ਹੋਏ ਨੇ, ਕਾਫੀ ਜ਼ਿਆਦਾ ਨੇ। ਆ ਸੀ ਇੱਧਰ ਆ ਗਿਆ ਤੇ ਆ ਪਾਰਕ 'ਚ ਝੂਲੇ ਝਾਲੇ ਬੜੇ ਘੈਂਟ ਨੇ। ਬੱਤਕਾਂ ਕਿੱਥੇ ਨੇ ਓਏ? ਹਾਂ ਆ ਜਾਓ, ਲਓ ਤੁਹਾਨੂੰ ਬੱਤਕਾਂ ਦਿਖਾਉਣੇ ਆ। ਮੈਂ ਤਾਂ ਅੱਜ ਬਾਹਰ ਟਾਈਮ ਬਾਅਦ ਦੇਖਣ ਲੱਗਿਆ। ਕਿੰਨੇ ਸੋਹਣੇ ਲੱਗਦੀਆਂ ਨੇ ਹਨਾ, ਕਿੰਨੇ ਸੋਹਣੇ ਲੱਗਦੀਆਂ ਨੇ ਓਏ। ਜਾ ਉਹਦੇ ਕੋਲ ਵਗ ਜਾਣਾ ਵੀ, ਡਰ ਲੱਗਦਾ। ਕਿੰਨੀ ਸੋਹਣੀ ਲੱਗਦੀਆਂ ਨੇ ਹਨਾ?
ਹੂੰ।
ਆਜੋ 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 ਆਜੋ, ਕਿੱਧਰ ਜਾਣੀ ਹੋ, ਕਿੱਧਰ ਜਾਣੀ ਹੋ? ਡਰਦੀਆਂ ਨੇ, ਡਰਦੀਆਂ ਉੱਧਰ ਭੱਜ ਗਈਆਂ।
ਹੂੰ।
ਉੱਤੋਂ ਨਿਕਲ ਅੰਦਰ ਹੀ।
ਸਾਰੀਆਂ ਆਉਂਦੀ ਅੱਗੋਂ ਲੈਣਾ।
ਚੱਲੇ ਹਮਾਰੀ ਗਾੜੀ, ਚੱਲੇ ਹਮਾਰੀ ਗਾੜੀ, ਚੱਲੇ ਹਮਾਰੀ ਗਾੜੀ। ਆ ਜਾ ਤੂੰ ਮਾਮਾ ਝੂਟਾ ਇੱਥੇ। ਇਹ ਬੜਾ ਨਜ਼ਾਰਾ ਹੁੰਦਾ ਓਏ। ਮੈਂ ਸਾਈਕਲ ਜੀ ਵੀ ਅੱਜ ਚਲਾਈ ਹੈ,
ਹੂੰ।
ਬਾਹਰ ਟਾਈਮ ਬਾਅਦ ਚਲਾਈ ਹੈ ਸਾਈਕਲ। ਲੈਣਾ ਤਾਂ ਝੂਟਾ ਆ ਨਜ਼ਾਰੇਦਾਰ ਚੀਜ਼, ਜੇ ਉਹ ਟੁੱਟ ਟੱਟ ਗਈ ਡਿੱਗੂ ਬੜਾ ਘੈਂਟ। ਆ ਦਰਖਤ ਬੜੇ ਸੋਹਣੇ ਲਾਏ ਹੋਏ ਆ, ਬੂਟੇ ਹਾਂ ਬੜੇ ਸੋਹਣੇ ਲਾਏ ਹੋਏ ਆ। ਮੈਂ ਤਾਂ ਇਹ ਸਾਈਡ ਤੇ ਅੱਜ ਆ ਕੇ ਦੇਖਿਆ ਹੈਗਾ ਵੀ ਇੰਨਾ ਸੋਹਣਾ ਬਣਾਤਾ ਇੱਧਰੋਂ। ਆਹ ਕਿੰਨਾ ਸੋਹਣਾ ਲੱਗਦਾ। ਬੜੇ ਜ਼ਿਆਦਾ ਨੇ, ਮੈਨੂੰ ਹੁਣ ਅੱਧਿਆਂ ਦੇ ਨਾਮ ਨਹੀਂ ਪਤਾ ਇਹਨਾਂ ਦੇ।
ਦਾ ਆਪਣਾ
ਆ ਇਹਦਾ ਨਾਮ ਕੀ ਆ, ਤੁਸੀਂ ਕਮੈਂਟ ਕਰਕੇ ਦੱਸੋ ਜੇ ਪਤਾ ਤੁਹਾਨੂੰ।
ਟਰੱਕ ਡਰਾਂਗ।
ਮੈਨੂੰ ਇਹਦਾ ਪਤਾ ਨਹੀਂ ਲੱਗਿਆ ਇਹ ਕੀ ਚੀਜ਼ ਹੈ। ਇੱਕ ਇਹ ਹੋਈ ਤੇ ਇੱਕ ਆ ਸਾਹਮਣੇ ਲੱਗੀ ਪਈ ਹੈ। ਇਹਦਾ ਦਰਖਤ ਜਾਂ ਕਾਹਦਾ ਹੈਗਾ, ਇਹ ਬੜਾ ਸੋਹਣਾ। ਰੋਜ਼ ਆਉਣੇ ਨੇ ਤੁਸੀਂ?
ਹੂੰ।
ਇਹਨੂੰ ਲੈ ਆਇਆ ਕਰੋ ਬੱਸ ਨਾਲ। ਤੂੰ ਆ ਜਾ ਕਰ ਚੰਗਾ ਨਾਲ। ਤੂੰ ਬੈਠਣਾ ਹੈ?
ਨਹੀਂ।
ਉਹ ਕਿੱਡੇ ਕਿੱਡੇ ਝੂਟੇ ਲੈਂਦਾ। ਜੇ ਨਿਕਲ ਗਿਆ ਇਹਦੇ ਵਿੱਚੋਂ ਗਾਹਾਂ ਹੀ ਜਾਏਗਾ ਉਹ ਉਧਰ।
ਆਸਮਾਨ ਕੋਲ ਜਾਓ।
ਆਹ ਦੇਖ ਲੈ ਕੀ ਕਰੀ ਜਾਂਦਾ। ਇਹ ਤੇ ਝੂਟੇ ਲਾਏਗਾ ਤੂੰ? ਇੱਕ ਵੀ ਨਹੀਂ ਲੱਗਿਆ।
ਮੈਂ ਲਾ ਕੇ ਦਿਖਾਵਾਂ?
ਆਇਆ ਲਾ ਫਿਰ।
ਕਿੰਨੇ ਲਾਉਣੇ ਨੇ ਬੋਲੇ?
ਜਿੰਨੇ ਵੀ ਲਾ ਲਾ।
ਇੱਥੇ ਕਿੰਨੇ ਝੂਲੇ ਆ ਨਾ ਪਤੇ ਹੈ? ਇੱਥੇ ਆ ਕਰੇਗਾ ਹੁਣ ਖੇਡਣ? ਇਹਦੇ ਨਾਲ ਆ ਜਾ ਕਰ, ਚਾਚੂ ਨਾਲ।
ਰੋਜ਼ ਆ ਜਾਇਆ ਕਰੋ ਇੱਥੇ, ਨਾਲੇ ਫੋਟੋਆਂ ਖਿੱਚ ਕੇ ਲੈ ਜਾਇਆ ਕਰੋ।
ਆ ਜਸਨ ਨਾਲ ਆ ਜਾ ਕਰ।
ਇੱਕ ਐ ਬੜੀ ਲੱਗਦੇ ਹੋ ਕੋਈ ਕਦੇ ਤੂੰ ਵੀ ਆਏਗਾ ਓਏ।
ਇੱਧਰ ਦੀ ਸੱਟ ਨਾ ਖਾ ਲਈ।
ਹੱਥ ਪਾ ਕੇ ਮੈਂ ਬਿਨਾਂ ਹੱਥ ਪਾ ਕੇ ਬੈਠ ਸਕਦਾ।
ਬੱਤਖਾਂ ਆਈਆਂ ਨਹੀਂ ਓਏ ਹੁਣ, ਕਿੱਧਰ ਲੰਘ ਗਈਆਂ?
ਕਿੱਧਰ ਲੰਘ ਗਿਆ?
ਪਤਾ ਨਹੀਂ ਕਿੱਧਰ ਗਈਆਂ। ਆਪਾਂ ਆ ਗਏ ਸੀ ਖੇਤ ਤੇ ਮੈਂ ਕਿਹਾ ਨਾਲੇ ਤਾਂ ਬੂਟੇ ਜੇ ਲਾ ਆਈਏ ਤੇ ਨਾਲੇ ਮੋਟਰ ਛੱਡਣੀ ਸੀ ਇੱਧਰ। ਆ ਮੰਮੀ ਵੀ ਆ ਗਈ ਸੀ ਨਾਲ ਖੇਤ, ਨਾਲੇ ਗੁਰਫਤਿਹ ਆ ਗਿਆ। ਇਹ ਜਿੱਦੇ ਕੋਈ ਦਰਖਤ ਲਾਉਣਾ ਹੁੰਦਾ ਉਹਦੇ ਨਾਲ ਆ ਜਾਂਦੇ ਨੇ। ਮੈਂ ਜਿੱਦੇ ਕੋਈ ਦਰਖਤ ਲਾਉਣਾ ਹੁੰਦਾ ਉਹਦੇ ਨਾਲ ਆ ਜਾਂਦੇ ਨੇ। ਜਿੱਦੇ ਮੌਸਮ ਜਾਂ ਘੈਂਟ ਹੁੰਦਾ ਹੈਗਾ, ਹਵਾ ਹਵਾ ਚੱਲਦੀ ਹੁੰਦੀ ਆ, ਉਹਦੇ ਆ ਜਾਂਦੇ ਨੇ। ਆ ਜੀਰੀ ਨੂੰ ਸਪਰੇਅ ਤੋਂ ਬਾਅਦ ਵਧੀਆ ਹੋ ਗਈ ਜੀਰੀ ਤੇ ਥੋੜਾ ਥੋੜਾ ਬੂਰ ਜਿਹਾ ਵੀ ਆਉਣ ਲੱਗ ਗਿਆ।
ਚਲ ਆ ਚੱਲੀਏ ਫਤਿਹ। ਆ ਜਾਗਾ ਤੂੰ ਆਪੇ ਲਾ ਲਾ ਫਿਰ।
ਹੋ ਗਿਆ ਆਪਾਂ ਨੂੰ ਮੈਨੂੰ ਲੱਗਦਾ 5 ਦਿਨ ਹੋ ਗਏ ਹੋਣਗੇ ਸਪਰੇਅ ਕਰੀ ਨੂੰ। ਤੇ ਅੱਜ ਮੈਂ ਕਿਹਾ ਚਲੋ ਪਾਣੀ ਛੱਡ ਦਨੇ ਹੈਗੇ।
ਆ ਜਾ। ਇੱਧਰ ਹੈ ਪੁੱਤ, ਡਿੱਗ ਪਏਗਾ, ਉਰਾਂ ਹੋ ਜਾ। ਤੂੰ ਆਈ ਨਿਕਲਾ ਕਰਦਾ ਫਤਿਹ, ਉਰੇ ਦੱਬ ਦੇ ਦੇ। ਚੱਲ।
ਆ ਔਲਿਆਂ ਦੇ ਨਾਲ ਲਾਤਾ ਚਮੇਲੀ ਦਾ। ਇਹ ਘਰੋਂ ਪੱਟ ਕੇ ਲਿਆਇਆਗਾ, ਘਰੇ ਹੋਇਆ ਪਿਆ ਸੀਗਾ, ਉਥੋਂ ਪੱਟ ਕੇ ਲੈ ਆਇਆ। ਮੈਂ ਚੱਲ ਇੱਥੇ ਲਾ ਆਨੇ। ਇਹਦੇ ਫੁੱਲ ਜਿਹੇ ਬੜੇ ਘੈਂਟ ਨਿਕਲਦੇ ਹੁੰਦੇ ਆ।
ਮੈਂ ਇਹਨੂੰ ਬਣਾ ਦੇ।
ਪਾਣੀ ਪਾਤਾ ਸਾਰਿਆਂ 'ਚ ਤੇ 2-3 ਦਿਨ ਹੋ ਗਏ ਪਾਣੀ ਪਿਆ ਨਹੀਂ ਸੀਗਾ, ਤੇ ਐਂ ਜੇ ਲੱਗੀ ਜਾਂਦਾ ਰਹਿੰਦਾ ਵੀ ਕੁਛ ਕੋਈ ਚੀਜ਼ ਰਹਿ ਗਈ। ਜਿੱਦੇ ਪਾਣੀ ਨਾਲ ਲਾ ਕੇ ਜਾਵੇ ਬੂਟਿਆਂ ਨੂੰ, ਉਹਦੇ ਐਂ ਲੱਗਦਾ ਗਾ ਵੀ ਕੋਈ ਚੀਜ਼ ਰਹਿ ਗਈ ਯਾਰ ਅੱਜ। ਇੱਕ ਆਪਾਂ ਨੇ ਆਹ ਉਰੇ ਲਾਤਾ ਸੂਏ ਦੇ ਕਿਨਾਰੇ, ਤੇ ਚੱਲ ਆਇਆ ਵੀ ਇਹਦੀ ਛਾਂ ਆ ਜਾ ਕਰੂਗੀ, ਮੋਟਰ ਮੋਟਰਸਾਈਕਲ ਖੜਾ ਦਿਆ ਕਰਾਂਗੇ ਥੱਲੇ ਫਿਰ। ਵੈਸੇ ਤਾਂ ਹੈਗਾ ਗਾ, ਇਹਦੀ ਛਾਂ ਬਹੁਤ ਹੁੰਦੀ ਹੈ। ਆ ਬੁੜੀਆਂ ਰੋਟੀਆਂ ਲਾਈ ਜਾਂਦੀਆਂ ਨੇ। ਆ ਮੇਰੇ ਵਿਆਹ ਵੇਲੇ ਘਰ ਸਜਾਇਆ ਹੋਇਆ ਆਪਣਾ, ਬੜੀ ਸੋਹਣੀ ਸਜਾਵਟ ਕਰੀ ਸੀ। ਅੱਜ ਫਿਰ ਫਤਿਹ ਵੀਡੀਓ ਲਾ ਕੇ ਬਹਿ ਗਿਆ ਵਿਆਹ ਵਾਲੀ, ਕਹਿੰਦਾ ਆਹ ਲਾ ਕੇ ਦੇ ਵੀਡੀਓ। ਬਹੁਤ ਸੋਹਣਾ ਲੱਗਦਾ ਸੀ ਵਿਆਹ ਵੇਲੇ ਘਰ। ਇੱਕ ਤਾਂ ਤਾਜ਼ਾ ਰੰਗ ਰੁੰਗ ਕੀਤਾ ਹੋਇਆ ਸੀਗਾ। ਆ ਅੰਦਰਲੇ ਪਾਸੇ ਲਾਈ ਹੋਈ ਸੀ, ਅੰਦਰ ਵੀ ਬੜੀ ਸੋਹਣੀ ਸਜਾਵਟ ਕੀਤੀ ਸੀ। ਆਹ ਵੇਖੋ ਕਿੰਨੀ ਘੈਂਟ ਕੀਤੀ ਹੋਈ ਆ। ਉਹ ਪਤਾ ਨਹੀਂ ਕਿਵੇਂ ਬਣਾ ਕੇ ਲਾਏ ਹੁੰਦੇ ਨੇ ਚੱਕਰ ਜਿਹੇ, ਬੜੇ ਸੋਹਣੇ ਲੱਗਦੇ ਆ।
ਚੱਕਰ ਲੈ ਕੇ ਆਇਆ। ਚੱਕਰ ਕਿਵੇਂ? ਤੂੰ ਤਾਂ ਹੈਗੀ ਨਹੀਂ।